Jaswant Singh Khalra ਤੇ ਬਣੀ ਫਿਲਮ ਜਦੋਂ ਬਣਨੀ ਸ਼ੁਰੂ ਹੋਈ ਸੀ, ਉਦੋਂ ਤੋਂ ਹੀ ਵਿਵਾਦਾਂ ਦੇ ਵਿੱਚ ਸੀ। ਪਹਿਲਾਂ ਵੀ ਉਹਦੇ ਤੇ ਕੁਝ ਕੱਟ ਲਗਾਏ ਗਏ, ਫਿਰ ਇੱਕ ਉਮੀਦ ਜਿਹੀ ਜਾਗੀ ਕਿ ਸ਼ਾਇਦ ਰਿਲੀਜ਼ ਹੋਵੇਗੀ, ਫਿਰ ਰੋਕ ਲੱਗ ਗਈ। ਹੁਣ ਦੁਬਾਰਾ ਤੋਂ ਕਹਿੰਦੇ ਕਿ ਉਹਦੇ 'ਚ ਬਹੁਤ ਸਾਰੇ ਕੱਟ ਲਾਏ ਗਏ ਨੇ। ਤੇ ਕੀ ਜੀ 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 ਜੀ
ਮੈਂ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਾਂ, ਚਲੋ ਖਬਰ ਵੀ ਕਰ ਦਿੰਦਾ ਮੈਂ ਮੈਂ ਸਵੇਰੇ ਖਬਰ ਪੜ੍ਹ ਰਿਹਾ ਸੀ, ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ ਸਾਰਿਆਂ ਨੂੰ।
ਜੀ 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 ਇਰਸ਼ਾਦ।
ਇਹ ਫਿਲਮ ਜਿਹੜੀ ਆ ਪਹਿਲਾਂ ਦੀਪ ਸਿੱਧੂ ਬਣਾਉਣ ਜਾ ਰਿਹਾ ਸੀਗਾ।
ਜੀ। ਨਾਮ ਵੀ ਸ਼ਾਇਦ ਕੁਝ ਹੋਰ ਸੀ।
ਨਹੀਂ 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 ਇਹ ਫਿਲਮ ਦੀਪ ਸਿੱਧੂ ਤੇ ਉਹਦੇ ਸਾਥੀ ਬਣਾਉਣ ਜਾ ਰਹੇ ਸੀ।
ਜੀ।
ਗੱਲਬਾਤ ਚੱਲ ਪਈ ਸੀ, ਸਭ ਕੁਝ ਹੋ ਗਿਆ ਸੀਗਾ। ਇਹ ਜਿਸ ਵੇਲੇ ਬੀਬੀ ਖਾਲੜਾ ਜੀ ਖਡੂਰ ਸਾਹਿਬ ਦਾ ਇਲੈਕਸ਼ਨ ਲੜ ਰਹੇ ਸੀਗੇ ਨਾ, ਉਸ ਵੇਲੇ ਇਹ ਯਤਨ ਭਰਪੂਰ ਸੀਗੇ ਤੇ ਇੱਕ ਵੇਲਾ ਐਸਾ ਆ ਗਿਆ ਸੀਗਾ ਕਿ ਇਹ ਫਿਲਮ ਤਕਰੀਬਨ ਦੀਪ ਸਿੱਧੂ ਹੋਰਾਂ ਦੇ ਹੱਥ 'ਚ ਆ ਗਈ ਸੀਗੀ, ਕਿਉਂਕਿ ਫਿਲਮ ਬਹੁਤ ਵੱਡੀ ਸੀਗੀ ਇਹ।
ਜੀ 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 ਜੀ। ਜੀ। ਜੀ ਜੀ ਜੀ
ਤਾਂ ਉਦੋਂ ਤੱਕ ਕਿਉਂਕਿ ਪੰਜਾਬੀ ਫਿਲਮ ਇੰਡਸਟਰੀ 'ਚ ਬਾਇਓਪਿਕ ਜਿਹੜੀਆਂ ਸੀਗੀਆਂ ਉਹ ਬਣਨੀਆਂ ਤੇ ਕਾਮਯਾਬ ਹੋਣੀਆਂ ਸਟਾਰਟ ਹੋ ਚੁੱਕੀਆਂ ਸਨ।
ਜੀ।
ਤਾਂ ਹੁੰਦਾ ਕੀ ਆ ਕਿ ਉਸੇ ਦਰਮਿਆਨ ਫਿਰ ਜਿਹੜੀ ਇਹ ਵੱਡੀ ਕਹਿ ਲਓ ਕਿ ਕੰਪਨੀ ਸੀਗੀ ਉਹ ਆ ਗਈ, ਇਹ ਵੱਡਾ ਪ੍ਰੋਡਕਸ਼ਨ ਹਾਊਸ ਆ ਗਿਆ ਇਹਨਾਂ ਦਾ, ਫਿਰ ਵੱਡਾ ਬਜਟ ਸੀ, ਮਤਲਬ ਕਿ ਗੱਲਬਾਤ ਵੱਡੀ ਸੀ।
ਜੀ।
ਤਾਂ ਫਿਰ ਪਰਿਵਾਰ ਨੇ ਜੋ ਰਾਈਟਸ ਹੁੰਦੇ ਆ ਉਹ ਇਹਨਾਂ ਨੂੰ ਦਿੱਤੇ।
ਜੀ।
ਤਾਂ ਇਹ ਇੰਟਰਸਟਿੰਗ ਤੁਹਾਨੂੰ ਵਿਚਲੀ ਕਹਾਣੀ ਦੱਸਦਾ ਕਿ ਦੀਪ ਸਿੱਧੂ ਨੂੰ ਜੇ ਸ਼ਾਇਦ ਰਾਈਟਸ ਵੇਲੇ ਨਾਲ ਮਿਲ ਜਾਂਦੇ ਤਾਂ ਦੀਪ ਸਿੱਧੂ ਇਸ ਫਿਲਮ ਨੂੰ ਪੂਰਿਆ ਕਰ ਜਾਂਦਾ।
ਹੂੰ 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 ਜੀ।
ਉਹ ਰਿਲੀਜ਼ ਹੁੰਦੀ ਕਿ ਨਾ ਹੁੰਦੀ ਮੈਨੂੰ ਪਤਾ ਨਹੀਂ, ਪਰ ਉਹ ਕਰ ਜਾਂਦੇ, ਮਤਲਬ ਕਿ ਸ਼ੂਟ ਸ਼ਾਟ ਕਰ ਜਾਂਦੇ।
ਜੀ, ਉਹ ਉਹ ਇੱਕ ਵੱਖਰਾ ਵਿਸ਼ਾ ਸੀ ਬਿਲਕੁਲ।
ਖੈਰ ਚਲੋ, ਇਹਦੇ ਵਿੱਚ ਬੀਬੀ ਖਾਲੜਾ ਜੀ, ਉਹਨਾਂ ਦੇ ਜੋ ਬੇਟੀ ਹੈ ਜਾਂ ਉਹਨਾਂ ਦੇ ਹੋਰ ਰਿਸ਼ਤੇਦਾਰ ਹੈ, ਬਈ ਉਹਨਾਂ ਦੀ ਮਰਜ਼ੀ ਹੈ ਕਿਉਂਕਿ ਮਾਲਕ ਮੁਖਤਿਆਰ ਨੇ।
ਜੀ। ਜੀ ਬਿਲਕੁਲ।
ਚਲੋ ਉਹ ਰਾਈਟਸ ਚੱਲ ਗਏ ਉਹਨਾਂ ਦੇ ਕੋਲ, ਫਿਲਮ ਤਿਆਰ ਹੋ ਗਈ। ਫਿਲਮ ਵੱਡੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਫਿਲਮ ਬਹੁਤ ਵੱਡੀ ਬਣਾਈ ਉਹਨਾਂ ਨੇ।
ਜੀ, ਕੋਈ ਸ਼ੱਕ ਨਹੀਂ, ਬਿਲਕੁਲ। ਜੀ।
ਤੁਸੀਂ ਵੇਖਿਆ ਹੋਣਾ ਦਲਜੀਤ ਦੀ ਮਿਹਨਤ ਵੀ ਜਿਹੜੀ ਆ ਦਿੱਖ ਦੇ ਤੌਰ ਤੇ ਜਾਂ ਹਾਵ ਭਾਵ ਦੇ ਤੌਰ ਤੇ ਉਹ ਵਿਖਾਈ ਦਿੰਦੀ।
ਜੀ।
ਪਹਿਲਾਂ ਤੇ ਇਹਨਾਂ ਟਾਈਟਲ ਕੋਈ ਦਿੱਤਾ ਹੀ ਨਹੀਂ ਸੀਗਾ, ਵਿੱਚ ਵਿੱਚ ਦਲਜੀਤ ਪਿਕਚਰਾਂ ਪਾ ਦਿੰਦਾ ਸੀਗਾ, ਆਪਦੀਆਂ ਫੋਟੋਆਂ ਪਾਉਂਦਾ ਸੀ, ਸਾਨੂੰ ਪਤਾ ਸੀਗਾ ਕਿਹੜੀ ਫਿਲਮ ਬਣ ਰਹੀ ਆ, ਤਾਂ ਗੱਲ ਖੋਲ੍ਹੀ ਨਹੀਂ ਸੀ ਜਾ ਰਹੀ, ਟਾਈਟਲ ਵੀ ਨਹੀਂ ਸੀ ਦੱਸਿਆ ਜਾ ਰਿਹਾ।
ਜੀ। ਜੀ।
ਚਲੋ ਜਦੋਂ ਇਹ ਮੂਵੀ ਬਣ ਕੇ ਤਿਆਰ ਹੋ ਗਈ ਤਾਂ ਇਹ ਗਈ ਜਦੋਂ ਜਿਹੜਾ ਸੈਂਸਰ ਜਿਹਨੂੰ ਆਪਾਂ ਬੋਲਦੇ ਹਾਂ, ਵੈਸੇ ਤੇ ਉਹ ਹੈਗਾ ਨਾ Central Board of Film Certification,
ਜੀ। ਜੀ ਜੀ
ਇਹ ਫਿਲਮ ਉੱਥੇ ਗਈ, ਉੱਥੇ ਅੜ ਗਈ।
ਹੂੰ
ਪਹਿਲਾਂ ਸ਼ਾਇਦ ਇੱਕੀ ਕੱਟ ਦਾ ਕਿਹਾ ਨਾ ਇਹਨਾਂ ਨੇ ਰੱਖਿਆ ਸੀ ਘੱਲੂਘਾਰਾ, ਉਹਨਾਂ ਨੇ ਨਾਂ ਤੇ ਵੀ ਕਿਹਾ ਕਿ ਨਾਂ ਬਦਲੋ।
ਜੀ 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 ਘੱਲੂਘਾਰਾ।
ਸ਼ਾਇਦ ਇਹਦੀ ਐਂਟਰੀ ਸੀ ਟੋਰਾਂਟੋ ਫਿਲਮ ਫੈਸਟੀਵਲ ਦੇ ਵਿੱਚ, ਉਹ ਵੀ ਵਾਪਸ ਲਈ।
ਜੀ।
ਹੁਣ ਜਿਹੜਾ ਇਸ ਫਿਲਮ ਦਾ ਪ੍ਰੋਡਿਊਸਰ ਆ ਉਹ ਆ Ronnie Screwvala.
ਹੂੰ
ਰੋਨੀ ਕਿਸੇ ਟਾਈਮ ਆ ਜਿਹੜੇ ਹੁੰਦੇ ਆ ਦੰਦਾਂ ਤੇ ਮਾਰਨ ਵਾਲੇ ਬੁਰਸ਼, ਇਹ ਬਣਾਉਂਦਾ ਹੁੰਦਾ ਸੀ, ਇਹ ਵੇਚਦਾ ਹੁੰਦਾ ਸੀਗਾ।
ਜੀ। ਹੂੰ
ਦੋ ਮਸ਼ੀਨਾਂ ਲਿਆਇਆ ਸੀਗਾ ਇੰਗਲੈਂਡ ਤੋਂ ਤੇ ਲੇਜ਼ਰ ਨਾਂ ਦੀ ਇਹਨੇ ਇੱਕ ਕੰਪਨੀ ਖੜੀ ਕੀਤੀ, ਇਹ ਟੂਥ ਬ੍ਰਸ਼ ਬਣਾਉਂਦਾ ਸੀਗਾ।
ਜੀ।
ਬਾਅਦ ਦੇ ਵਿੱਚ ਇਹ ਉਹ ਬੰਦਾ ਹੈ ਜਿੰਨੇ U T V film motions, ਤੁਸੀਂ ਉਹ ਦੇਖਿਆ ਹੋਣਾ, ਕੰਪਨੀ ਬਣਾਈ ਸੀ U T V, ਬਹੁਤ ਫਿਲਮਾਂ ਇਹਨਾਂ ਨੇ ਪ੍ਰੋਡਿਊਸ ਕੀਤੀਆਂ U T V।
ਜੀ ਜੀ ਬਿਲਕੁਲ ਬਿਲਕੁਲ। ਹੂੰ।
ਬਾਅਦ ਚ ਉਹੀ U T V ਜੋ ਆ ਡਿਜ਼ਨੀ ਹੌਟਸਟਾਰ ਜਿਹੜੇ ਆ ਵੱਜਦੇ ਆ, ਇਹਨਾਂ ਨੇ ਦੋ ਹਜ਼ਾਰ ਕਰੋੜ ਚ ਖਰੀਦੀ ਸੀ।
ਡਿਜ਼ਨੀ ਹੌਟਸਟਾਰ ਜੀ। ਹੂੰ।
ਇਹਨੇ ਫਿਰ ਆਪਣੀ ਇੱਕ ਕੰਪਨੀ ਜਿਹੜੀ ਉਹ ਖੜੀ ਕੀਤੀ, ਜਿਹਦੇ ਚ ਆ ਲੈਂਸ ਕਾਰਡ ਵਾਲੇ ਜਿਹੜੇ ਆ, ਲੈਂਸ ਕਾਰਡ ਵਾਲੇ, ਇਹ ਇਹ ਖੁਦ ਵੀ ਹਿੱਸੇਦਾਰ ਆ।
ਜੀ।
ਤਾਂ ਮਤਲਬ ਕਿ ਬਹੁਤ ਵੱਡਾ ਵਪਾਰੀ ਬਣ ਗਿਆ, ਕਿਸੇ ਸਮੇਂ ਟੂਥਬ੍ਰਸ਼ ਵੇਚਦਾ ਹੁੰਦਾ ਸੀਗਾ।
ਜੀ।
ਅੱਛਾ ਚਲੋ, ਹੁਣ ਇਹਨਾਂ ਨੇ ਯਤਨ ਸ਼ੁਰੂ ਕਰ ਦਿੱਤੇ ਦੁਬਾਰ ਤੋਂ ਕਿ ਫਿਲਮ ਰਿਲੀਜ਼ ਕਰੀਏ।
ਜੀ।
ਨਾ ਇਹਨਾਂ ਨੇ ਰੱਖ ਲਿਆ Punjab ਪਚਾਨਵੇਂ, ਪਚਾਨਵੇਂ। ਹੁਣ ਅੱਜ ਖਬਰ ਜਿਹੜੀ ਹੈ ਸਭ ਤੋਂ ਪਹਿਲਾਂ ਮੈਂ ਦੇਖੀ ਹੈ ਸਪੋਕਸਮੈਨ 'ਚ।
ਜੀ।
ਤਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਹ ਜਿਹੜੀ ਟੀਮ ਆ, ਫਿਲਮ ਵਾਲੀ ਟੀਮ ਆ ਜਿਹੜੀ, ਇਹਨੇ ਆਪ ਲਵਾਈ ਆ ਉਹ ਖਬਰ। ਮਤਲਬ ਕਿ ਜੀ ਸਾਨੂੰ ਪਚਾਸੀ ਕੱਟ ਕਹਿ ਦਿੱਤਾ ਗਿਆ, ਪਚਾਸੀ ਕੱਟ। ਉਸ ਤੋਂ ਬਾਅਦ ਵੀ ਕਹਿੰਦੇ ਜੀ ਕਿ ਇਹ ਫਿਲਮ ਰਿਲੀਜ਼ ਕੀਤੀ ਜਾਵੇ ਕਿ ਨਾ, ਉਹਦੇ ਤੇ ਵੀ ਇੱਕ ਸਵਾਲ ਆ। ਇਹ ਸਾਰੀਆਂ ਚੀਜ਼ਾਂ ਪੜ੍ਹ ਕੇ ਮੈਂ ਅੰਦਾਜ਼ਾ ਲਾਇਆ ਕਿ ਇਸ ਫਿਲਮ ਦੀ ਟੀਮ ਨੇ ਹੀ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਆ।
ਜੀ। ਹੂੰ।
ਤੇ ਉਹ ਪਹੁੰਚਾ ਦਿੰਦੇ ਆ। ਜਿਹੜੀਆਂ ਕੁਝ ਖਬਰਾਂ ਹੁੰਦੀਆਂ ਤੁਹਾਨੂੰ ਪਤਾ ਉਹ ਪੇਡ ਹੁੰਦੀਆਂ ਨੇ, ਲਵਾ ਦਿੰਦੇ ਆ ਜਾਂ ਲਿਹਾਜ਼ ਹੁੰਦੀ ਆ ਵੱਡੇ ਐਡੀਟਰਾਂ ਦੇ ਨਾਲ ਜਾਂ ਪੱਤਰਕਾਰਾਂ ਦੇ ਨਾਲ।
ਜੀ।
ਮੈਂ ਉੱਥੇ ਪੜ੍ਹੀ ਆ, ਘੱਟੋ ਘੱਟ ਮੈਨੂੰ ਲੱਗਿਆ ਕਿ ਇਹਨਾਂ ਨੇ ਆਪਣਾ ਦੁੱਖ ਜਿਹੜਾ ਹੈ ਉਹ ਪੰਜਾਬੀਆਂ ਨੂੰ ਦੱਸਿਆ।
ਜੀ।
ਹੁਣ ਜਿਹੜੀ ਗੱਲ ਇਹ ਆ ਕਿ ਸੈਂਸਰ ਬੋਰਡ ਵਾਲ ਦੇਖੋ, ਸੈਂਸਰ ਬੋਰਡ 'ਚ ਰੋਲ, ਚਲੋ ਤੁਸੀਂ ਫਿਲਮ ਬਣਾਉਣੀ ਜਿਹੜੀ ਹੈ ਨਾ, ਉਹ ਸਮਝ ਲਓ ਕਿ ਇਦਾਂ ਆ ਕਿ ਤੁਸੀਂ ਜੇ ਲੱਗੋਗੇ, ਮਿਹਨਤ ਕਰੋਗੇ, ਸਿੱਖੋਗੇ ਕੰਮ, ਫਿਲਮ ਦਾ ਸ਼ੂਟ ਤੇ ਤੀਹ ਚਾਲੀ ਦਿਨ 'ਚ ਹੀ ਪੂਰਾ ਹੋ ਜਾਂਦਾ, ਪਰ ਜੋ ਤਸੱਲੀ ਉੱਥੇ ਹੁੰਦੀ ਆ ਪੋਸਟ ਪ੍ਰੋਡਕਸ਼ਨ ਤੇ ਤੇ ਇਸ ਤੋਂ ਇਲਾਵਾ ਰਿਲੀਜ਼ ਕਰਨ ਤੇ, ਸੈਂਸਰ ਦੇ ਵਿੱਚ ਜਾਣਾ ਜਾਂ ਸਕਰੀਨਾਂ ਲੈਣੀਆਂ, ਅੱਜ ਦੇ ਜ਼ਮਾਨੇ 'ਚ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੂਈ ਦੇ ਨੱਕੇ 'ਚੋਂ ਲੰਘਣ ਵਾਲਾ ਕੰਮ ਆ।
ਹੂੰ। ਜੀ। ਹੂੰ ਹੂੰ। ਜੀ। ਜੀ। ਹੂੰ ਜੀ ਬਿਲਕੁਲ।
ਹੁਣ ਇਹਨਾਂ ਦੀ ਸੈਂਸਰ ਬੋਰਡ ਦੀ ਜਿਹੜੀ ਕਹਾਣੀ ਹੈ ਨਾ, ਜਿੱਥੇ ਪ੍ਰਸੂਨ ਜੋਸ਼ੀ ਵਰਗਾ ਮੋਦੀ ਦਾ ਚਮਚਾ ਬੈਠਾ ਹੋਵੇ, ਜਿੱਥੇ ਵਿਵੇਕ ਅਗਨੀਹੋਤਰੀ ਵਰਗਾ ਪ੍ਰਾਪੇਗੰਡਾ ਡਾਇਰੈਕਟਰ ਪ੍ਰੋਡਿਊਸਰ ਬੈਠਾ ਹੋਵੇ,
ਹੂੰ। ਜੀ।
ਉੱਥੇ ਕੀ ਉਮੀਦ ਕਰੋਗੇ ਤੁਸੀਂ ਇਸ ਤਰ੍ਹਾਂ ਦੀ? ਉਹਨਾਂ ਨੂੰ ਪਤਾ ਹੀ ਨਹੀਂ ਹੈ, ਪਤਾ ਹੀ ਨਹੀਂ। ਅੱਛਾ ਤੁਸੀਂ ਸੋਚ ਕੇ ਵੇਖੋ ਕਿ ਕਸ਼ਮੀਰ ਫਾਈਲਸ ਰਿਲੀਜ਼ ਹੋ ਸਕਦੀ ਹੈ ਜਿਹਦੇ ਚ ਕਸ਼ਮੀਰੀ ਪੰਡਤਾਂ ਦਾ ਦੁੱਖ ਦੱਸਿਆ ਗਿਆ, ਵਧੀਆ ਗੱਲ ਹੈ।
ਜੀ ਜੀ। ਜੀ। ਬਿਲਕੁਲ।
ਤਾਂ ਉਹਦੇ ਵਿੱਚ ਦੁੱਖ ਕਿਉਂ ਦੱਸਿਆ ਗਿਆ? ਕਿਉਂਕਿ ਇੱਕ ਉੱਥੇ ਹਥਿਆਰਬੰਦ ਮੂਵਮੈਂਟ ਚੱਲ ਰਹੀ ਸੀ, ਸੰਘਰਸ਼ ਚੱਲ ਰਿਹਾ ਸੀ ਜਾਂ ਅੱਤਵਾਦ ਕਹਿ ਲਓ ਚੱਲ ਰਿਹਾ ਸੀ, ਤਦੇ ਹੀ ਹੋਇਆ ਨਾ।
ਜੀ।
ਕਨਸੈਪਟ ਤੇ ਖੋਲੋਗੇ ਨਾ ਤੁਸੀਂ, ਤੇ ਇਹ ਇਹ ਜੁਦਾ ਕੀ ਆ?
ਬਿਲਕੁਲ। ਹੂੰ।
ਇਹਦੇ ਵਿੱਚ ਇੱਕ ਮਨੁੱਖਤਾਵਾਦੀ ਬੰਦਾ
ਜੀ।
ਮਨੁੱਖਾਂ ਵਾਸਤੇ ਆਪਣੀ ਜਾਨ ਦਾਅ ਤੇ ਲਾਉਂਦਾ ਹੈ।
ਬਿਲਕੁਲ।
ਤਾਂ ਹੁਣ ਕਿਹੜੇ ਦੌਰ 'ਚੋਂ ਦੌਰ ਤੇ ਦਿਖਾਣਾ ਹੀ ਪਏਗਾ ਤੁਹਾਨੂੰ ਕਿ ਆਹ ਦੌਰ ਚੱਲ ਰਿਹਾ ਸੀ, ਉਹਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਤੇ ਇਹ ਬੰਦਾ ਮਨੁੱਖਤਾਵਾਦੀ ਇਨਸਾਨ ਜਿਹੜਾ ਹੈ ਉਹ ਖੁਦ ਲਾਸ਼ਾਂ ਲਾਵਾਰਸ ਲੱਭਦਾ ਲੱਭਦਾ ਇੱਕ ਦਿਨ ਲਾਸ਼ ਹੋ ਗਿਆ।
ਜੀ ਜੀ। ਹੂੰ। ਜੀ।
ਹੁਣ ਹਾਂਜੀ, ਹੁਣ ਇਹ ਤਾਂ ਕਹਿਣਗੇ ਕਿ ਆਤੰਕਵਾਦ ਦਿਖਾ ਰਹੇ ਹੋ ਜੀ, ਆਪ ਉਹ ਕਰ ਰਹੇ ਹੋ, ਯੋ ਕਰ ਰਹੇ ਹੋ, ਪਰ ਚੀਜ਼ ਨੂੰ ਜਿਹੜਾ ਹੈ ਨਾ ਉਹ ਡੂੰਘਾਈ ਤੇ ਜਾ ਕੇ ਸਮਝੋਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਰੌਲਾ ਰੱਪਾ ਹੈਗਾ, ਕਿਉਂਕਿ ਕੇਰਲ ਫਾਈਲਸ ਆ ਸਕਦੀ ਆ, ਇਹ ਆ ਸਕਦੀ ਆ, ਤਾਂ ਕਿੱਡੀ ਕੁ ਗੱਲ ਆ।
ਉਹਦੇ ਪਿਛਲੇ ਕਾਰਨ ਵੀ ਦਿਖਾਏ ਜਾਣਗੇ। ਜੀ। ਜੀ।
ਪਰ ਮੈਂ ਤੇ ਇੱਕ ਹੋਰ ਗੱਲ ਸੋਚਦਾ ਵਾਂ ਕਿ ਜੇ ਨਹੀਂ ਤੇ ਇੰਨਾ ਇਹ ਕਾਹਤੋਂ ਰੋ ਪਿੱਟ ਰਹੇ ਆ?
ਹੂੰ ਹੂੰ।
Ronnie Screwvala ਕੋਲ ਕੋਈ ਪੈਸੇ ਦੀ ਕਮੀ ਆ?
ਜੀ।
ਹਾਲਾਂਕਿ ਚਲੋ ਪ੍ਰੋਡਿਊਸਰ ਨੇ ਬਹੁਤ ਵੱਡਾ ਬਜਟ ਖਰਚ ਕੀਤਾ ਹੈ, ਉਹਦਾ ਵੀ ਦਿਲ ਕਰਦਾ ਕਿ ਥੋੜਾ ਮੁਨਾਫਾ ਲਵਾਂ ਬਈ ਫਿਲਮ ਜਿਹੜੀ ਹੈ ਵੱਡੇ ਸਕਰੀਨ ਤੇ ਜਾਵੇ।
ਹੂੰ ਹੂੰ। ਜੀ ਜੀ।
ਪਰ ਜੇ ਨਹੀਂ ਤੇ ਅੱਜ ਦਿਲਜੀਤ ਦੀ ਇੰਨੀ ਡਿਮਾਂਡ ਆ, ਜੇ ਤੁਸੀਂ O T T ਤੇ ਫਿਲਮ ਪਾ ਦਿਓ, ਬੇਸ਼ੱਕ ਉਹਦੇ ਅੱਡ ਪੈਸੇ ਰੱਖ ਦਿਓ, ਜਿਸ ਤਰ੍ਹਾਂ ਦੀ ਇਹ ਫਿਲਮ ਆ ਕੰਪਲੀਟਲੀ ਦੇ ਦਿਓ, ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਕਮੀ ਪੇਸ਼ੀ ਰਹਿ ਗਈ।
ਜੀ। ਹੂੰ। ਬਿਲਕੁਲ।
ਜਿਹੜੇ ਦਿਲਜੀਤ ਨੂੰ ਵੇਖਣ ਵਾਸਤੇ ਉੱਥੇ ਕੈਨੇਡਾ 'ਚ ਪੰਜਾਹ ਹਜ਼ਾਰ ਬੰਦਾ ਕਿਸੇ ਗਰਾਊਂਡ 'ਚ ਇਕੱਠਾ ਹੋ ਸਕਦਾ ਆ, ਜੋ ਅੱਜ ਤੱਕ ਦਾ ਦੱਸਦੇ ਆ ਕਿ ਉੱਥੇ ਇੱਕ ਮਿਸਾਲੀ ਪ੍ਰੋਗਰਾਮ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਚਮਕੀਲਾ ਵਰਗੀ ਫਿਲਮ ਜਿਹੜੀ ਆ O T T ਤੇ ਆ ਕੇ ਇਸ ਤਰ੍ਹਾਂ ਗਾਹ ਪਾ ਸਕਦੀ ਆ।
ਜੀ ਜੀ ਜੀ। ਜੀ ਜੀ। ਬਿਲਕੁਲ।
ਤਾਂ ਯਾਰ ਸੋਚਣਾ ਚਾਹੀਦਾ, ਬਾਕੀ ਇਹਨਾਂ ਦੀ ਮਰਜ਼ੀ ਹੈ ਜੀ।
ਇਹ ਇਹਦੇ 'ਚ ਇਹਦੇ 'ਚ ਮਿੰਟੂ ਜੀ ਦੋ ਨਾਮ ਵੱਡੇ ਜੁੜੇ ਨੇ। ਇੱਕ ਦਿਲਜੀਤ ਦੀ ਚਲੋ ਫੈਨ ਫੋਲੋਇੰਗ ਮੌਕੇ ਦੀ ਅੱਜ ਮੌਜੂਦਾ ਟਾਈਮ ਦੀ ਹੈ, ਪਰ Jaswant Singh Khalra ਜੀ ਦਾ ਨਾਮ ਵੀ ਤਾਂ ਬਹੁਤ ਵੱਡਾ ਹੈ।
ਨਹੀਂ ਨਹੀਂ, ਉਹ ਤੇ ਹੈ ਹੀ ਆ, ਉਹ ਤੇ ਆਪਾਂ ਪਹਿਲਾਂ ਗੱਲ ਕਰ ਦਿੱਤੀ ਆ ਕਿ ਉਹ ਤੇ ਹੈਗੇ ਹੀ ਆ।
ਜੀ।
ਉਹਨਾਂ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਬੜੀ ਵੱਡੀ ਸਪੋਰਟ ਆ, ਖਾਸ ਤੌਰ ਤੇ ਪੰਥਕ ਧਿਰਾਂ ਦੇ ਵਿੱਚ ਇਹ ਤੇ ਬੜੀ ਵੱਡੀ ਸਪੋਰਟ ਜਿਹੜੀ ਹੋ ਜਾਂਦੀ ਹੁੰਦੀ ਆ।
ਜੀ। ਬਿਲਕੁਲ ਬਿਲਕੁਲ।
ਅੱਗੇ ਅਸੀਂ ਕੁਝ ਫਿਲਮਾਂ ਦੇਖੀਆਂ ਜਿਹੜੀਆਂ ਲੋਕਾਂ ਨੇ ਚਲਾਤੀਆਂ ਆਪਦੇ ਦਮ ਤੇ ਗੁਰੂ ਘਰਾਂ ਦੇ ਵਿੱਚ।
ਹੂੰ।
ਉੱਥੇ ਬਾਹਰ ਕੁਲਜਿੰਦਰ ਦੀ ਇੱਕ ਫਿਲਮ ਸੀਗੀ, ਹੁਣ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਤਾਂ ਉਸ ਵੇਲੇ ਬਹੁਤ ਮਤਲਬ ਕਿ ਕਮਾਈ ਕਰਵਾਈ ਗਈ ਉਸ ਫਿਲਮ ਨੂੰ।
ਜੀ।
ਸੋ ਇਹੀ ਚੀਜ਼ਾਂ ਨੇ ਕਿ ਬਈ ਸੋਚਣਾ ਚਾਹੀਦਾ, ਪਰ ਇਹ ਮੈਨੂੰ ਲੱਗਦਾ ਕਿ ਫਿਲਮ ਮਰਨੀ ਨਹੀਂ ਚਾਹੀਦੀ, ਇਹ ਫਿਲਮ ਪੂਰੀ ਦੀ ਪੂਰੀ O T T ਤੇ ਜ਼ਰੂਰ ਆਉਣੀ ਚਾਹੀਦੀ ਹੈ। ਚਲੋ ਸਕਰੀਨ ਤੇ ਜਿੰਨੀ ਕੁ ਤੁਸੀਂ ਦਿਖਾਉਣੀ ਹੈ ਦਿਖਾ ਲਓ ਹੁਣ, ਪਰ ਪਚਾਸੀ ਕੱਟ ਲਾ ਕੇ ਉਹਦੇ ਪੱਲੇ ਕੀ ਬਚੇਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜੀ। ਜੀ। ਮੈਂ ਵੀ ਇਹ ਸੋਚ ਰਿਹਾ ਸੀ ਵੀ ਜਿਹੜੀ ਪੂਰੀ ਸੱਚਾਈ ਹੈ ਉਹ ਨਹੀਂ ਅੱਗੇ ਆ ਸਕੇਗੀ ਫਿਰ ਤਾਂ।
ਹਾਂਜੀ, ਪਰ ਉੱਥੇ ਬੁਰਾ ਹਾਲ ਜੇ ਜੀ। ਮੈਂ ਤੁਹਾਨੂੰ ਹੁਣ ਕੀ ਦੱਸਾਂ ਕਿ ਜਿੱਦਾਂ ਉੱਥੇ ਲੀਲਾ ਸੈਮਸਨ ਹੁੰਦੀ ਸੀ, ਬਹੁਤ ਅੱਛੀ ਲੇਡੀ ਸੀਗੀ, ਬੜੀ ਉਹਨੂੰ ਸਮਝ ਸੀ, ਕਲਾ ਦੀ ਪਾਰਖੂ ਸੀ, ਤੇ ਉਹਦੇ ਵਿੱਚ ਕੀ ਹੋਇਆ ਕਿ ਮੁੜ ਕੇ ਐਮ ਐਸ ਜੀ ਉਹਨੇ ਰੋਕ ਦਿੱਤੀ ਡੇਰੇਦਾਰ ਦੀ, ਉਹਨੂੰ ਰਾਤੋਂ ਰਾਤ ਦਬਾਅ ਪਾ ਕੇ ਅਸਤੀਫਾ ਦਵਾਇਆ ਗਿਆ।
ਜੀ। ਹੂੰ। ਜੀ।
ਨੌ ਅਸਤੀਫਾ ਦੇ ਜਾਂਦੇ, ਪਹਿਲਾਜ ਨਿਹਲਾਨੀ ਆ ਜਾਂਦਾ, ਪਹਿਲਾਜ ਨਿਹਲਾਨੀ ਕਹਿ ਦਿੰਦਾ ਕਿ ਆ ਵੀ ਨਹੀਂ ਬੋਲਣਾ, ਕਿਸ ਵੀ ਨਹੀਂ ਕਰਨੀ, ਲਿਖਤੀ ਕਰ ਦਿੰਦਾ।
ਹੂੰ।
ਤੇ ਜਦੋਂ ਉਹ ਇਹਦੇ ਤੋਂ ਸੈਂਸਰ ਬੋਰਡ ਦੇ ਚੇਅਰਮੈਨ ਤੋਂ ਹਟਦਾ, ਜੂਲੀ ਟੂ ਬਣਾ ਦਿੰਦਾ।
ਹੂੰ।
ਉਹਦੇ 'ਚ ਹੁਣ ਮੈਂ ਤੁਹਾਨੂੰ ਕੀ ਕੀ ਦੱਸਾਂ, ਇੱਥੇ ਬੈਠੇ ਕੁਝ ਹੋਰ ਕਰਦੇ ਆ।
ਉਹ ਸਿੱਖ ਕੇ ਗਿਆ ਹੁੰਦਾ ਵੀ ਆਹ ਮੈਂ ਰੋਕਿਆ ਹੁਣ ਇਹ ਚੱਲਣਾ। ਜੀ ਜੀ ਜੀ।
ਤੇ ਇਹ ਜਿਹੜਾ ਹੈਗਾ ਆ, ਹਾਂਜੀ ਹਾਂਜੀ ਹਾਂਜੀ, ਜਿਹੜਾ ਪ੍ਰਸੂਨ ਜੋਸ਼ੀ ਹੈ ਤੇ ਚਮਚਾ ਇਹਨਾਂ ਦਾ ਤਗੜਾ, ਵੈਸੇ ਕਵੀ ਬਹੁਤ ਤਗੜਾ, ਰੰਗ ਦੇ ਬਸੰਤੀ ਵਰਗੇ ਇਨਕਲਾਬੀ ਗੀਤ ਇਹਨੇ ਲਿਖੇ ਆ ਫਿਲਮ ਦੇ ਲਈ, ਪਰ ਅੱਜ ਕੱਲ ਇਨਕਲਾਬ ਇਹਦਾ ਜਿਹੜਾ ਹੈ ਨਾ ਉਹ ਮੋਦੀ ਦੇ ਪ੍ਰੇਮ ਦੇ ਵਿੱਚ ਡੁਬਕੀਆਂ ਪਿਆ ਲਾਉਂਦਾ ਜੀ।
ਐਕਸਪੀਰੀਅੰਸ ਹੋ ਜਾਂਦਾ ਨਾ ਵੀ ਆਹ ਚੀਜ਼ਾਂ ਰੋਕੀਆਂ ਹੁਣ ਇਹ ਚੱਲਣੀਆਂ ਪੂਰੀਆਂ। ਗੀਤ ਲਿਖੇ ਨੇ ਜੀ। ਰੰਗਾਂ 'ਚ ਰੰਗਿਆ ਹੋਇਆ ਹੈ। ਜੀ ਮੈਂ ਇੰਨੇ ਕੁਛ ਕਮੈਂਟ ਲੈ ਲਵਾਂ, ਕੋਈ ਗੱਲ ਕਰਨ ਲੱਗੇ ਤੁਸੀਂ?
ਜੀ ਨਹੀਂ ਨਹੀਂ, ਮੈਂ ਤੇ ਕੰਗ ਸਾਹਿਬ ਕਹਿ ਰਹੇ ਸਨ ਕਿ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੈਨੂੰ ਐਸ I T ਬੁਲਾਉਂਦੀ ਹੈ ਤਾਂ ਨਸ਼ੇ ਵਾਲੇ ਕੇਸ ਵਿੱਚ, ਪਰ ਪੁਲਿਸ ਅਫਸਰ ਕਹਿੰਦੇ ਹਨ ਤੁਸੀਂ ਮੁੱਖ ਮੰਤਰੀ ਵਿਰੁੱਧ ਨਾ ਬੋਲੋ।
ਦੇ ਖਿਲਾਫ ਨਹੀਂ ਬੋਲਣਾ ਜੀ।
ਨਹੀਂ, ਇਹ ਤਾਂ ਪੁਲਿਸ ਹੁਣ ਕੀ ਯਾਰ, ਕਮਾਲ ਦੀ ਗੱਲ ਹੈ ਕਿ ਪੁਲਿਸ ਹੁਣ ਇਹੋ ਜਿਹੇ ਕੰਮ ਵੀ ਕਰੂਗੀ। ਬਲਵਿੰਦਰ ਸਿੰਘ ਕਹਿ ਰਹੇ ਸਨ ਕਿ ਇਹ ਫਿਲਮ ਕਾਂਗਰਸ ਦੇ ਰਾਜ 'ਚ ਹੋਏ ਪੰਜਾਬੀਆਂ ਤੇ ਅੱਤਿਆਚਾਰਾਂ ਨੂੰ ਵਿਖਾਉਂਦੀ ਹੈ, ਫਿਰ ਬੀਜੇਪੀ ਨੂੰ ਕੀ ਦਿੱਕਤ ਹੈ? ਤਾਂ ਉਹੀ ਮੈਂ ਕਹਿ ਰਿਹਾ ਬਲਵਿੰਦਰ ਜੀ, ਸਮਝ ਹੀ ਹੈ ਨਹੀਂ।
ਜੀ।
ਜਿਹੜੇ ਉੱਥੇ ਲੋਕ ਬੈਠੇ ਆ ਬਸ ਉਹ ਅੰਨੇ ਹੋਏ ਫਿਰਦੇ ਆ। ਸਰਕਾਰ ਡਰਦੀ ਹੈ ਸਿੱਖ ਹਿਸਟਰੀ ਤੋਂ, ਨਹੀਂ ਡਰਨਾ ਚਾਹੀਦਾ ਖੁੱਲ੍ਹ ਕੇ। ਮਤਲਬ ਕਿ ਇਹਦੇ 'ਚ ਸਿੱਖ ਹਿਸਟਰੀ ਵੀ ਕਿਹੜੀ ਆ?
ਜੀ।
ਤੁਸੀਂ ਸਰ, ਮਤਲਬ ਕਿ ਇੱਕ ਸਿੱਖ ਦਾ ਕਿਰਦਾਰ ਹੈ, ਸਾਰੀ ਸਿੱਖ ਹਿਸਟਰੀ ਥੋੜੀ ਹੈ ਇਹਦੇ 'ਚ, ਡਰਨ ਦੀ ਕੀ ਲੋੜ ਹੈ?
ਹੂੰ ਜੀ।
ਮੈਨੂੰ ਤੇ ਸਮਝ ਨਹੀਂ ਲੱਗਦੀ। ਹਰਮਨ ਗੰਗਾ ਜੀ, ਰਣਜੀਤ ਤੂਰ ਜੀ ਕਹਿੰਦੇ ਆ ਕਿ ਦਲਜੀਤ ਦੀ ਜਿਹੜੀ ਉੱਨੀ ਸੌ ਚੁਰਾਸੀ ਸੀ ਸਾਡੇ ਏਰੀਏ 'ਚ ਸ਼ੂਟ ਕੀਤੀ ਗਈ ਹੈ।
ਜੀ।
ਹਾਂ ਠੀਕ ਹੈ ਜੀ। ਤੇ ਵਿਕਰਮ ਸਿੰਘ ਖਾਲੜਾ ਜੀ ਨੇ ਕਿਹਾ ਸੀਗਾ ਕਿ ਜੇ ਕੱਟ ਲਗਾਏ ਅਸੀਂ ਰਿਲੀਜ਼ ਨਹੀਂ ਕਰਨ ਦੇਣੀ। ਬੀਬੀ ਖਾਲੜਾ ਜੀ ਨੇ ਕਿਹਾ ਸੀਗਾ ਕਿ ਜੇ ਕੱਟ ਲਾਏ ਅਸੀਂ ਰਿਲੀਜ਼ ਨਹੀਂ ਕਰਨ ਦੇਣੀ।
ਹੂੰ ਹੂੰ
ਸਤਨਾਮ ਪਾਲੀਆ ਕਹਿੰਦੇ ਪੰਜਾਬ ਨੂੰ ਤਾਂ ਰੋਣ ਵੀ ਨਹੀਂ ਦਿੰਦੇ। ਅੱਛਾ ਵਿਕਰਮ ਸੰਧੂ ਜੀ, ਗੱਲ ਇਹ ਆ ਕਿ ਜੇ ਤਾਂ ਬੀਬੀ ਜੀ ਨੇ ਸ਼ਰਤਾਂ ਦੇ ਤਹਿਤ ਰਾਈਟਸ ਦਿੱਤੇ ਆ, ਠੀਕ ਹੈ ਨਾ ਜੀ, ਫੇਰ ਤਾਂ ਗੱਲ ਬਣਦੀ ਆ।
ਜੀ, ਹੂੰ
ਜੇ ਉਹਨਾਂ ਨੇ ਉੱਕਾ ਪੁੱਕਾ ਰਾਈਟਸ ਲੈ ਲਏ ਆ ਕਿ ਫਿਲਮ ਬਣਨ ਤੋਂ ਬਾਅਦ ਅਸੀਂ ਆਪਣੇ ਪੱਧਰ ਤੇ ਰਿਲੀਜ਼ ਕਰਨ ਲਈ ਆਜ਼ਾਦ ਹੋਵਾਂਗੇ, ਕਿਸ ਨੂੰ ਵੇਚਣੇ ਆ, ਇਹਦੇ ਡਿਜੀਟਲ ਰਾਈਟਸ ਦੇਣੇ ਆ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ।
ਜੀ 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 ਨਹੀਂ ਕਰ ਸਕਦੇ, ਬਿਲਕੁਲ।
ਸੋ ਇਹ ਇਹਨਾਂ ਦਾ ਇਕਰਾਰਨਾਮਾ ਜਿਹੜਾ ਨਾ ਤੁਸੀਂ ਪੜ੍ਹਿਆ ਤੇ ਨਾ ਮੈਂ ਪੜ੍ਹਿਆ, ਉਹ ਇਕਰਾਰਨਾਮੇ ਤੋਂ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦਾ ਕੰਟਰੈਕਟ ਹੈ।
ਜੀ ਜੀ।
ਜੀ ਲੈ ਲਓ ਜੀ।
ਮੈਨੂੰ ਕੁਝ ਕਮੈਂਟ ਹੋਰ ਪੜ੍ਹ ਲਾਂ ਮੈਂ। ਜਟਵੈੜ ਜੀ ਕਹਿੰਦੇ ਨੇ ਕਿ ਪੰਜਾਬ ਦੇ ਇਤਿਹਾਸ ਦੀ ਜਦੋਂ ਕੋਈ ਗੱਲ ਕਰਦਾ ਤੇ ਸਰਕਾਰ ਉਹਨੂੰ ਡਰਾਉਣਾ ਸਤਾਉਣਾ ਸ਼ੁਰੂ ਕਰ ਦਿੰਦੀ ਹੈ।
ਜੀ
ਜੀ। ਹੋਰ ਕਈ ਸਾਰੇ ਕਮੈਂਟ ਇਸ ਨਾਲ ਜੁੜੇ ਹੋਏ ਨੇ, ਕਾਫੀ ਸਾਰੀਆਂ ਗੱਲਾਂ ਤੁਸੀਂ ਕਰ ਵੀ ਦਿੱਤੀਆਂ ਨੇ। ਇੱਕ ਗੱਲ ਮੇਰੇ ਮਨ 'ਚ ਵੀ ਸੀਗੀ ਮਿੰਟੂ ਜੀ, ਜੇਕਰ ਫਿਰ ਤੋਂ ਇਸ ਤਰ੍ਹਾਂ ਦੇ ਕੱਟ ਲਾਏ ਗਏ ਜਾਂ ਲਾਏ ਹੀ ਗਏ, ਉਹ ਤਾਂ ਲੱਗ ਹੀ ਗਏ ਨੇ, ਫਿਲਮ ਰਿਲੀਜ਼ ਨਹੀਂ ਹੁੰਦੀ, ਫਿਰ ਇਹ ਲਟਕ ਜਾਣੀ ਫਿਲਮ।
ਜੀ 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 ਨਹੀਂ, ਲਟਕਣ ਨਹੀਂ ਦੇਣੀ ਚਾਹੀਦੀ। ਮੇਰਾ ਮੰਨਣਾ ਕਿ ਯਾਰ ਅੱਛਾ ਬਿਜ਼ਨਸ ਹੋ ਸਕਦਾ ਫਿਲਮ ਦਾ, ਤਾਂ ਓ ਟੀ ਟੀ ਹੈ ਤੁਹਾਡੇ ਕੋਲ, ਬਾਹਰਲੇ ਮੁਲਕਾਂ ਦੀਆਂ ਬਈ ਤੁਹਾਡੇ ਕੋਲ ਬਹੁਤ ਸਾਰੀਆਂ ਸਪੋਰਟਾਂ ਆ ਜਾਣਗੀਆਂ, ਖਾਸ ਤੌਰ ਤੇ ਜੋ ਬਾਹਰਲੇ ਸਿੱਖ ਨੇ ਉਹਨਾਂ ਦੀਆਂ ਕਮੇਟੀਆਂ ਨੇ ਗਾਂ ਉੱਥੇ ਗੁਰੂ ਘਰਾਂ 'ਚ, ਉਹ ਬਹੁਤ ਜ਼ਿਆਦਾ ਸਪੋਰਟ ਕਰ ਦਿੰਦੇ ਹੁੰਦੇ ਆ।
ਜੀ। ਜੀ। ਹੂੰ ਹੂੰ ਹੂੰ
ਦਲਜੀਤ ਦੀ ਜਿਵੇਂ ਤੁਸੀਂ ਕਿਹਾ ਕਿ ਫੈਨ ਫੋਲੋਇੰਗ ਵੀ ਇਸ ਵੇਲੇ ਬੜੀ ਆਲਾ ਹੈ, ਤੇ ਦੂਜੇ ਪਾਸੇ ਭਾਈ Jaswant Singh Khalra ਇਸ ਤਰ੍ਹਾਂ ਦੇ ਇੱਕ ਸ਼ਖਸ ਹੋਏ ਨੇ।
ਜੀ।
ਸੁਖਮ ਸਾਹਿਬ, ਬੇਸ਼ੱਕ ਆਪਾਂ ਦੇਖਦੇ ਹਾਂ ਸਿੱਖਾਂ 'ਚੋਂ ਇੱਕ ਧੜਾ ਖਾਲਿਸਤਾਨ ਦਾ ਸਮਰਥਕ ਆ, ਦੂਸਰਾ ਉਹਦਾ ਵਿਰੋਧ ਕਰਦਾ ਹੈ, ਪਰ ਭਾਈ Jaswant Singh Khalra ਇਸ ਤਰ੍ਹਾਂ ਦੇ ਇਨਸਾਨ ਆ ਕਿ ਉਹਨਾਂ ਨੂੰ ਚਾਹੇ ਕੋਈ ਖਾਲਿਸਤਾਨੀ ਹੈ, ਚਾਹੇ ਕੋਈ ਐਂਟੀ ਖਾਲਿਸਤਾਨੀ ਹੈ, ਚਾਹੇ ਕੋਈ ਲਿਬਰਲ ਆ, ਚਾਹੇ ਕੋਈ ਕੁਝ ਵੀ ਹੈ, ਤਾਂ ਜਿਸ ਤਰ੍ਹਾਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਮਨੁੱਖਤਾਵਾਦੀ ਸੋਚ ਦਾ ਬਈ ਕਹਿ ਲਓ ਪਹਿਰਾ ਦਿੱਤਾ ਹੈ ਨਾ, ਉਹ ਇੱਕ ਮਿਸਾਲ ਹੈ ਦੁਨੀਆ 'ਚ, ਮਿਸਾਲ।
ਜੀ ਜੀ ਜੀ। ਹੂੰ ਹੂੰ ਜੀ। ਜੀ।
ਸੋ ਇਸ ਵਾਸਤੇ ਇਹ ਕਹਾਣੀ ਮੈਨੂੰ ਤੇ ਲੱਗਦਾ ਕਿ ਆਉਣੀ ਚਾਹੀਦੀ ਆ ਓ ਟੀ ਟੀ ਤੇ।
ਹੂੰ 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 ਜੀ ਜੀ
ਬਾਕੀ ਵੇਖੋ ਜਿਹੜੇ Ronnie Screwvala ਆ, ਉਹ ਵਪਾਰੀ ਆਦਮੀ, ਉਹਨਾਂ ਨੇ ਆਪਦੇ ਵਪਾਰ ਦੇ ਲਿਹਾਜ਼ ਨਾਲ ਵੀ ਵੇਖਣਾ।
ਜੀ, ਉਹਨਾਂ ਨੇ ਵੀ ਕੁਝ ਸੋਚਿਆ ਹੀ ਹੋਣਾ ਇਹਦੇ ਬਾਰੇ।
ਜੀ ਜੀ ਜੀ,
ਜੀ, ਜਸ ਸਿੰਘ ਕਹਿੰਦੇ ਕਿ ਜਗਮੋਹਨ ਸਿੰਘ ਜੰਗੀ ਅਮਰੀਕਾ ਤੋਂ ਤੁਹਾਡੀਆਂ ਖਬਰਾਂ ਅਸੀਂ ਰੋਜ਼ ਸੁਣਦੇ ਹਾਂ।
ਸ਼ੁਕਰੀਆ ਜੀ।
ਵਰਿੰਦਰ ਬੱਬੂ ਨੇ ਇੱਕ ਖਬਰ ਦਿੱਤੀ ਹੈ ਜੀ, ਕਹਿੰਦੇ ਚੰਡੀਗੜ੍ਹ ਤੋਂ ਡਿਬਰੂਗੜ੍ਹ ਜਾਣ ਵਾਲੀ ਟ੍ਰੇਨ ਹੈ ਜਿਹੜੀ ਉਹ ਪਲਟ ਗਈ ਹੈ ਹੁਣੇ ਹੁਣੇ, ਤੇ ਉਹਦੇ 'ਚ ਅਜੇ ਜਾਨੀ ਮਾਲੀ ਨੁਕਸਾਨ ਨੁਕਸਾਨ ਦੇ ਬਾਰੇ ਨਹੀਂ ਕੁਝ ਪਤਾ ਚੱਲ ਸਕਿਆ।
ਓਹ, ਮੰਦਭਾਗਾ ਜੀ, ਮੰਦਭਾਗਾ ਜੀ, ਮੰਦਭਾਗਾ।
ਜੀ
ਦੁਆ ਕਰਦੇ ਸਾਰੇ ਠੀਕ ਸਲਾਮਤ ਰਹਿਣ
ਜੀ। ਰਣਜੀਤ ਤੂਰ ਨੇ ਲਿਖਿਆ ਕਿ ਕਹਿੰਦੇ ਜੇ ਦੀਪ ਸਿੱਧੂ ਇਹ ਫਿਲਮ ਬਣਾ ਲੈਂਦਾ ਤਾਂ ਸ਼ਾਇਦ ਇੰਨੇ ਕੱਟ ਨਾ ਲੱਗਦੇ।
ਜੀ। ਹਾਂ, ਫਿਰ ਦੀਪ ਸਿੱਧੂ ਵੱਲ ਬਿਲਕੁਲ ਇਹ ਆ ਕਿ ਉਹ ਇੱਕ ਥੋੜੀ ਜਿਹੀ ਨਾ ਪੰਜਾਬ ਪੰਜਾਬ ਦੇ ਵਿੱਚ ਵਿੱਚ ਵਾਲੀ ਫਿਲਮ ਰਹਿ ਜਾਣੀ ਸੀਗੀ, ਜਿਹੜੀ ਦਲਜੀਤ ਦੀ ਹੈ ਜਾਂ ਹੁਣ ਮਤਲਬ ਕਿ ਬੜਾ ਵੱਡਾ ਪ੍ਰੋਡਕਸ਼ਨ ਹਾਊਸ ਫਿਲਮ ਬਣਾ ਰਿਹਾ, ਤਾਂ ਉਹ ਫਿਰ ਉਸ ਪੱਧਰ ਦੀ ਬਣ ਗਈ ਆ।
ਜੀ ਜੀ ਜੀ
ਬਿਲਕੁਲ ਇਹਨਾਂ ਦੀ ਗੱਲ ਇਹ ਠੀਕ ਹੈ ਕਿ ਜੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਣਾ ਵੀ ਦੇਣੀ ਸੀ ਦੀਪ ਹੋਰਾਂ ਨੇ, ਉਸ ਵੇਲੇ ਉਹਨਾਂ ਦੇ ਕੋਲ ਪ੍ਰੋਡਿਊਸਰ ਹੈਗੇ ਸੀਗੇ, ਮੈਂ ਜਾਣਦਾ ਵੀ, ਹੁਣ ਮੈਂ ਨਿੱਜੀ ਤੌਰ ਤੇ ਉਹਨਾਂ ਦੇ ਨਾਂ ਨਹੀਂ ਲਵਾਂਗਾ, ਉਹ ਪ੍ਰੋਡਿਊਸਰ ਵੀ ਸੀਗੇ, ਉਹਨਾਂ ਕੋਲ ਪੈਸਾ ਧੇਲਾ ਵੀ ਸੀ, ਡਾਇਰੈਕਟਰ ਵੀ ਇਹਨਾਂ ਦੇ ਕੋਲ ਇੱਕ ਬਹੁਤ ਜ਼ਬਰਦਸਤ ਸੀਗੇ, ਉਹ ਵੀ ਤਿਆਰ ਸਨ, ਸਟੋਰੀ ਤੇ ਕੰਮ ਵੀ ਹੋ ਚੁੱਕਾ ਸੀਗਾ ਤਕਰੀਬਨ ਤਕਰੀਬਨ।
ਜੀ। ਹੂੰ ਹੂੰ ਜੀ। ਜੀ ਜੀ।
ਜੀ।
ਇੱਕ ਮਿੰਟ ਮੈਂ ਹੋਰ ਪੜ੍ਹ ਲਾਂ ਜੀ। ਬਲਵਿੰਦਰ ਸਿੰਘ ਕਹਿੰਦੇ ਕਿ ਇਹ ਫਿਲਮ ਕਾਂਗਰਸ ਦੇ ਰਾਜ 'ਚ ਹੋਏ ਪੰਜਾਬੀਆਂ ਦੇ ਅੱਤਿਆਚਾਰਾਂ ਨੂੰ ਦਿਖਾਉਂਦੀ ਹੈ।
ਨਹੀਂ, ਮੈਂ ਉਹ ਪੜ੍ਹ ਦਿੱਤਾ ਸੀਗਾ ਕਮੈਂਟ ਵੈਸੇ।
ਜੀ
ਚਲੋ ਦੇਖੋ, ਗੱਲ ਇਹ ਆ ਕਿ ਬਲਵਿੰਦਰ ਸਿੰਘ ਜੀ, ਇਹ ਤੇ ਹੁਣ ਇਹਨਾਂ ਨੂੰ ਵੇਖਣ ਦੀ ਲੋੜ ਆ ਨਾ।
ਜੀ
ਚਲੋ ਕਿਸੇ ਦੇ ਵੀ ਕਾਰਜਕਾਲ ਦੇ ਵਿੱਚ ਜੋ ਹੋਇਆ ਤੇ ਉਹ ਮੇਰੇ ਖਿਆਲ ਦੇ ਨਾਲ ਸਾਨੂੰ ਦਿਖਾਉਣ 'ਚ ਗੁਰੇਜ਼ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ
ਅੱਜ ਕੱਲ੍ਹ ਕੀ ਹੈ ਕਿ ਅਮਰੀਕਾ ਦੇ ਵਿੱਚ ਤੇ ਇਹ ਕਾਨੂੰਨ ਆ ਕਿ ਉਹਨਾਂ ਦੇ ਜਿਹੜੇ ਬੜੇ ਕਹਿ ਲਓ ਕਲਾਸੀਫਾਈਡ ਜਿਹੜੇ ਦਸਤਾਵੇਜ਼ ਹੁੰਦੇ ਆ, ਇੱਕ ਸਮੇਂ ਬਾਅਦ ਉਹ ਜਨਤਕ ਹੋ ਜਾਂਦੇ ਆ।
ਜੀ, ਬਿਲਕੁਲ।
ਤਾਂ ਇਸ ਤਰ੍ਹਾਂ ਦਾ ਜਿਹੜਾ ਅੱਜ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਜੋ ਦੌਰ ਸੀਗਾ ਤੀਹ ਪੈਂਤੀ ਸਾਲ ਪਹਿਲਾਂ ਜਿਹੜਾ ਖਤਮ ਹੋ ਗਿਆ, ਤਾਂ ਜੇ ਉਹ ਉਹਦਾ ਕੋਈ ਇੱਕ ਪਿਛੋਕੜ ਦਰਸਾ ਕੇ ਸਕਰੀਨ ਤੇ ਇੱਕ ਵਧੀਆ ਕਹਾਣੀ ਆਉਂਦੀ ਹੈ ਤਾਂ ਕੀ ਫਰਕ ਹੈ ਯਾਰ?
ਜੀ ਜੀ ਬਿਲਕੁਲ।
ਸੌੜੀ ਸੋਚ ਹੈ ਉਹਨਾਂ ਬੰਦਿਆਂ ਦੀ। ਮੈਂ
ਬਾਕੀ ਕੋਈ ਫਿਲਮ ਹੈ, ਕੋਈ ਨਾਟਕ ਹੈ, ਜਾਂ ਉਹਨਾਂ ਦਾ ਅਰਥ ਵੀ ਇਹੀ ਹੁੰਦਾ, ਉਹਨਾਂ ਦਾ ਉਦੇਸ਼ ਵੀ ਇਹੀ ਹੁੰਦਾ ਕਿ ਜਾਂ ਤਾਂ ਪੁਰਾਣਾ ਇਤਿਹਾਸ ਦੁਬਾਰਾ ਦਿਖਾਇਆ ਜਾ ਸਕੇ ਜਾਂ ਲੋਕਾਂ ਨੂੰ ਉਹਨਾਂ ਚੀਜ਼ਾਂ ਨਾਲ ਜੋੜਿਆ ਜਾ ਸਕੇ, ਅਵੇਅਰ ਕੀਤਾ ਜਾ ਸਕੇ ਨਾ।
ਜੀ, ਪਰ ਮੈਂ ਤਾਂ ਤੁਹਾਨੂੰ ਦੱਸਿਆ ਨਾ ਕਿ ਇਸ ਦੇਸ਼ ਦੀ ਬਦਕਿਸਮਤੀ ਆ ਕਿ ਇਹਨਾਂ ਸੰਸਥਾਵਾਂ 'ਚ ਹੁਣ ਇਹ ਜ਼ਿਆਦਾ ਆਰ ਐਸ ਐਸ ਪੱਖੀ ਤੇ ਜਾਂ ਭਾਜਪਾ ਪੱਖੀ ਬੰਦੇ ਬੈਠੇ ਆ। ਕਲਾ ਦਾ ਵੀ ਗਲਾ ਘੁੱਟਿਆ ਜਾਂਦਾ, ਪੱਤਰਕਾਰਤਾ ਦਾ ਵੀ ਗਲਾ ਘੁੱਟਿਆ ਜਾਂਦਾ, ਸਾਰਿਆਂ ਦਾ ਗਲ ਘੁੱਟਿਆ ਜਾਂਦਾ, ਆਨੇ ਬਾਹਰ ਨੇ ਅਸੂਲ।
ਜੀ ਜੀ ਜੀ। ਜੱਟ ਔਨ ਫਾਇਰ ਤੇ ਸਤਨਾਮ ਪਾਲੀ ਦਾ ਲਗਭਗ ਸੇਮ ਹੀ ਕਮੈਂਟ ਆ, ਉਹ ਕਹਿੰਦੇ ਕਿ ਨੈਟਫਲਿਕਸ ਤੇ ਇਹ ਕਰ ਦੇਣੀ ਚਾਹੀਦੀ ਹੈ ਰਿਲੀਜ਼ ਕਿਉਂਕਿ ਉੱਥੇ ਜ਼ਿਆਦਾ ਕੱਟ ਨਹੀਂ ਲੱਗਦੇ।
ਇਹਦੇ ਤੇ ਆਪਾਂ ਗੱਲ ਹੁਣ ਕਰ ਚੁੱਕੇ ਹਾਂ ਜੀ। ਹਾਂਜੀ ਹਾਂਜੀ।
ਜੀ ਜੀ ਜੀ।